Jassi di hatti ਦਾ ਬੰਪਰ ਧਮਾਕਾ ਕਰ ਰਹੇ ਹਾਂ ਜੀ। ਸਾਰੇ ਪਾਰਟੀ ਵੇਅਰ ਸੂਟ, ਬੜੇ ਸੁੰਦਰ ਸੂਟ, ਬੜੇ ਸੋਹਣੇ ਸੂਟ, ਬੜੇ ਬੜੇ ਪਿਆਰੇ ਸੂਟ ਲੈ ਕੇ ਆ ਰਹੇ ਹਾਂ ਅੱਜ Jassi di hatti, bus stand Morinda ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਕਿੰਨਾ ਪਿਆਰਾ ਕਲਰ ਹੈ ਜੀ। ਚਾਰ ਕਲਰ ਦਾ ਸੈੱਟ ਹੈ ਜੀ। ਆਹ ਸਲਵਾਰ ਦੀ ਮੂਹਰੀ ਦੀ ਕਢਾਈ ਹੈ ਜੀ, ਆਹ ਚਨੌਨ ਦੀ ਚੁੰਨੀ ਹੈ ਜੀ। ਇੰਨੇ ਪਿਆਰੇ ਸੂਟ ਤਾਂ ਕਦੀ ਆਏ ਨਹੀਂ ਹੈ ਜੀ, ਜਿੰਨੇ ਪਿਆਰੇ ਅੱਜ ਆਏ ਹੈ। Jassi di hatti, bus stand Morinda ਜੀ। ਚਾਰ ਕਲਰ ਦਾ ਸੈੱਟ ਹੈ ਜੀ, ਲਵੈਂਡਰ, ਗੋਲਡਨ, ਲਾਈਟ ਫਰੋਜੀ ਤੇ ਦੂਸਰਾ ਰੰਗ। ਬੜੇ ਪਿਆਰੇ ਕਲਰ ਹੈ ਜੀ, ਬੜਾ ਸੋਹਣਾ ਸੂਟ ਹੈ ਜੀ। ਇਹਦੀ ਕੀਮਤ ਹੈ ਜੀ ਬਾਈ ਸੌ ਰੁਪਏ ਦਾ ਸੂਟ ਹੈ ਜੀ। Jassi di hatti, bus stand Morinda ਜੀ। ਬਾਜ਼ਾਰ ਦੀ ਕੀਮਤ ਇਕੱਤੀ ਸੌ ਰੁਪਏ, ਬਾਜ਼ਾਰ ਦੀ ਕੀਮਤ ਇਕੱਤੀ ਸੌ, Jassi di hatti 'ਤੇ ਮਿਲਣਾ ਜੀ ਇਹ ਬਾਈ ਸੌ ਰੁਪਏ ਦਾ ਸੂਟ ਜੀ। Jassi di hatti, bus stand Morinda ਜੀ। ਫੁੱਲ ਪਿਓਰ ਵਿਸਕੋਸ ਦੇ ਅੰਦਰ ਔਰਗੰਜਾ ਦਾ ਸੂਟ ਹੈ ਜੀ। ਆਹ ਦੇਖੋ ਸਲਵਾਰ ਦੀ ਮੂਹਰੀ, ਆਹ ਦੁਪੱਟਾ, ਬੜਾ ਸੋਹਣਾ ਡਿਜ਼ਾਈਨ ਹੈ ਜੀ। ਪਾਰਟੀਆਂ ਦੀ ਜਾਨ ਹੈ ਜੀ, ਸਰਦਾਰਨੀਆਂ ਦੀ ਸ਼ਾਨ ਹੈ ਜੀ। ਬੜਾ ਪਿਆਰਾ ਸੂਟ ਹੈ ਜੀ। Jassi di hatti, bus stand Morinda. Video share ਤੇ ਲਾਈਕ ਕਰੀ ਚੱਲੋ। Jassi di hatti, Jassi di hatti, Jassi di hatti.